ਕੌਮੀ ਇਨਸਾਫ ਮੋਰਚੇ ਵੱਲੋਂ ਅੱਜ 26 ਜਨਵਰੀ ਵਾਲੇ ਦਿਨ ਰੋਸ ਮਾਰਚ ਕੱਢਿਆ ਜਾ ਰਿਹਾ ਤੇ ਨਿਹੰਗ ਸਿੰਘ ਫੌਜਾਂ ਤਿਆਰ ਬਰ ਤਿਆਰ ਨੇ। ਇਹ ਕੌਮੀ ਇਨਸਾਫ ਮੋਰਚੇ ਤੋਂ ਲੈ ਕੇ ਗੁਰਦੁਆਰਾ ਸੋਹਾਣਾ ਸਾਹਿਬ ਤੱਕ ਜਾਵੇਗਾ। ਤੁਸੀਂ ਦੇਖ ਸਕਦੇ ਹਾਂ ਕਿ ਨਿਹੰਗ ਸਿੰਘ ਫੌਜਾਂ ਜਿਹੜਾ ਅੱਜ 26 ਜਨਵਰੀ ਹੈ, ਉਹ ਕਾਲੇ ਦਿਵਸ ਵਜੋਂ ਮਨਾ ਰਹੇ ਹਨ। ਬਾਬਾ ਰਾਜਾ ਰਾਮ ਜੀ ਵੀ ਮੌਜੂਦ ਨੇ ਇਸ ਮੋਰਚੇ ਦੇ ਵਿੱਚ। ਸੋ ਤੁਸੀਂ ਦੇਖ ਸਕਦੇ ਹੋ।
ਜੈਕਾਰੇ ਦਾ ਜਿੰਨੇ ਛੇਤੀ ਉਹਨੇ ਥੋੜੇ ਆ।
ਤੁਸੀਂ ਦੇਖ ਸਕਦੇ ਹੋ ਕਿ ਵੱਡੇ ਵੱਡੇ ਪੋਸਟਰਾਂ ਵਿੱਚ ਬੇਅੰਤ ਸਿੰਘ ਬੁੱਚੜ ਤੇ ਭਗਵੰਤ ਮਾਨ ਦੇ ਜਿਹੜੇ ਪੋਸਟਰ ਉਹ ਲਾਏ ਹੋਏ ਨੇ, ਤਾਂ ਕਿ ਇਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਕਿ ਭਗਵੰਤ ਮਾਨ ਵੀ ਬੇਅੰਤ ਤੇ ਬੁੱਚੜ ਦੀ ਰਾਹ ਤੇ ਤੁਰਿਆ ਹੋਇਆ। ਸੋ ਦੇਖ ਸਕਦੇ ਹੋ ਤੁਸੀਂ।
ਬੁੱਚੜ ਦੀ ਸਰਕਾਰ ਮੁਰਦਾਬਾਦ।
ਸੋ ਸੰਗਤਾਂ ਵਿੱਚ ਜਿਹੜਾ ਭਾਰੀ ਰੋਸ ਹੈ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ।
ਮੁਰਦਾਬਾਦ, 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 ਮੁਰਦਾਬਾਦ।
ਗੱਜ ਕੇ ਬੱਲੇ ਵੈਰੀ ਨੂੰ ਭਾਜੜ ਪਾਵੇ, ਨਿਹਾਲੋ ਨਿਹਾਲ ਹੋ ਜਾਵੇ। ਗੱਜ ਕੇ ਬੱਲੇ ਵੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਦੀ ਫੌਜ ਨੂੰ ਭਾਵੇ, ਨਿਹਾਲੋ ਨਿਹਾਲ ਹੋ ਜਾਵੇ।
ਕੌਮੀ ਇਨਸਾਫ ਮੋਰਚੇ ਵੱਲੋਂ 26 ਜਨਵਰੀ ਕਾਲਾ ਦਿਵਸ ਵਜੋਂ ਮਨਾਈ ਜਾ ਰਹੀ ਹੈ। ਸੋ ਨਿਹੰਗ ਸਿੰਘ ਫੌਜਾਂ ਕੌਮੀ ਇਨਸਾਫ ਮੋਰਚੇ ਤੋਂ ਲੈ ਕੇ ਗੁਰਦੁਆਰਾ ਸੋਹਾਣਾ ਸਾਹਿਬ ਤੱਕ ਜਾ ਰਹੀਆਂ ਨੇ ਤੇ ਸਿੱਖ ਸੰਗਤਾਂ ਨਾਲ ਹਨ ਅਤੇ ਕਿਸਾਨ ਆਗੂ ਵੀ ਵੱਡੀ ਗਿਣਤੀ ਦੇ ਵਿੱਚ ਇਹਨਾਂ ਦੇ ਨਾਲ ਅੱਗੇ ਮਿਲਣਗੇ। ਸੋ ਕੌਮੀ ਇਨਸਾਫ ਮੋਰਚੇ ਵੱਲੋਂ ਅੱਜ 26 ਜਨਵਰੀ ਕਾਲੇ ਦਿਵਸ ਵਜੋਂ ਮਨਾਈ ਜਾ ਰਹੀ ਹੈ।
ਤੇ ਤੁਸੀਂ ਦੇਖ ਸਕਦੇ ਹੋ ਕਿ ਮੋਰਚੇ ਤੋਂ ਚੱਲ ਕੇ ਸੰਗਤਾਂ ਪਹੁੰਚ ਚੁੱਕੀਆਂ YPS ਚੌਂਕ ਤੇ ਇੱਥੇ ਪੁਲਿਸ ਦੀ ਵੱਡੀ ਫੋਰਸ ਹੈ ਜਿਹੜੀ ਉਹ ਲੱਗੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਫੋਰਸ ਜਿਹੜੀ ਹੈ ਉਹ ਆਪਣਾ ਨਾਕਾਬੰਦੀ ਕਰਕੇ ਖੜੀ ਹੋਈ ਹੈ ਪੁਲਿਸ ਫੋਰਸ। ਸੋ ਰਾਜ ਕਰੇਗਾ ਖਾਲਸਾ ਦੇ ਜੈਕਾਰੇ ਵੱਜ ਰਹੇ ਨੇ ਤੇ ਪੁਲਿਸ ਫੋਰਸ ਵੱਡੀ ਗਿਣਤੀ ਵਿੱਚ ਤੈਨਾਤ ਹੈ ਇੱਥੇ। ਕੌਮੀ ਇਨਸਾਫ ਮੋਰਚਾ ਸੋ 26 ਜਨਵਰੀ ਨੂੰ ਹੁਣ ਆਪਣੇ ਘੋੜੇ ਜਿਹੜੇ ਆ ਤਿਆਰ ਬਰ ਤਿਆਰ ਹੈ ਮਾਰਚ ਕੱਢਣੇ ਵਾਸਤੇ ਕੌਮੀ ਇਨਸਾਫ ਮੋਰਚੇ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਨਿਹੰਗ ਸਿੰਘ ਫੌਜਾਂ ਜਿਹੜੀਆਂ ਤਿਆਰ ਬਰ ਤਿਆਰ ਨੇ ਆਪਣੇ ਆਪਣੇ ਘੋੜੇ ਲੈ ਕੇ।
ਇਹ ਗੁਰੂ ਦੇ ਸ਼ਸਤਰ ਨੇ, ਅਸਤਰ ਨੇ। ਸ਼ਸਤਰਾਂ ਅਸਤਰਾਂ ਜਿਤੇ ਸ਼ਸਤਰ ਨਾਮੰ ਨਮਸਕਾਰ ਕਾਮੰ, ਜਿਤੇ ਅਸਤਰ ਭੇਯੰ ਨਮਸਕਾਰ ਭੇਯੰ। ਬਖਸ਼ਿਸ਼ ਲੈ ਕੇ, ਗੁਰੂ ਹਰਗੋਬਿੰਦ ਸਾਹਿਬ ਜੀ ਥਾਪੜਾ ਲੈ ਕੇ ਜਿਹੜਾ ਗੁਰਸਿੱਖ ਗਿਆ।
ਸਾਥ ਲੈਂਦੇ ਨੇ, ਸਿਰਫ ਉਹਨਾਂ ਨੂੰ ਹੀ ਜੇਲ੍ਹਾਂ 'ਚ ਸੁੱਟਣਾ, ਇਹ ਕਿੱਥੋਂ ਦਾ ਜਿਹੜਾ ਇਨਸਾਫ ਦੀ ਗੱਲ ਹੈ? ਇਸ ਕਰਕੇ ਸਾਡਾ ਜਿਹੜਾ 26 ਤਰੀਕ ਦੇ ਨਾਲ ਸਿੱਖਾਂ ਦਾ ਕੋਈ ਸੰਬੰਧ ਨਹੀਂ, ਇਹਨੂੰ ਅਸੀਂ ਕਾਲੇ ਦਿਵਸ ਵਜੋਂ ਅੱਜ ਮਨਾ ਰਹੇ ਹਾਂ, ਕਿਉਂਕਿ ਲੰਮਾ ਸਮਾਂ ਹੋ ਗਿਆ ਸਾਨੂੰ ਵੀ ਸੰਘਰਸ਼ ਕਰਦੇ ਹਾਂ, ਪਰ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੈ, ਉਹ ਸਰਕਾਰ ਨਹੀਂ ਕਰ ਰਹੀ। ਉਲਟਾ ਸਾਨੂੰ ਹੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਭਾਵੇਂ ਉਹ ਪੁਲਿਸ ਰਾਹੀਂ ਹੋਵੇ ਜਾਂ ਕਿਸੇ ਹੋਰ ਲੁਕਵੇਂ ਹਮਲਿਆਂ ਰਾਹੀਂ। ਪਰ ਸਾਲ ਬੀਤ ਜਾਣ ਦੇ ਬਾਵਜੂਦ ਜਿਹੜੀ ਸਰਕਾਰਾਂ ਦਾ ਰਵੱਈਆ ਜਿਸ ਤਰ੍ਹਾਂ ਦਾ ਹੋਣਾ ਚਾਹੀਦਾ ਸੀ, ਉਸ ਤਰ੍ਹਾਂ ਦਾ ਸਾਡੇ ਪ੍ਰਤੀ ਨਾ ਤੇ ਕੇਂਦਰ ਸਰਕਾਰ ਦਾ ਤੇ ਨਾ ਹੀ ਪੰਜਾਬ ਦਾ। ਕੋਈ ਕਹਿ ਦਿੰਦਾ ਕਿ ਕੇਂਦਰ ਸਰਕਾਰ ਦੋਸ਼ੀ ਹੈ, ਕੋਈ ਕਹਿ ਦਿੰਦਾ ਸਿਰਫ ਪੰਜਾਬ ਸਰਕਾਰ। ਨਹੀਂ ਖਾਲਸਾ ਜੀ, ਦੋਵੇਂ ਹੀ ਸਰਕਾਰਾਂ ਸਾਡੇ ਨਾਲ ਹਾਸੋਹੀਣੀ ਗੱਲਾਂ ਕਰ ਰਹੀਆਂ ਨੇ। ਦੋਵੇਂ ਹੀ ਸਰਕਾਰਾਂ ਸਾਡੇ ਜਿਹੜੇ ਸਿੱਖਾਂ ਦੇ ਮਸਲੇ ਨੇ, ਮੁੱਦੇ ਨੇ, ਮੋਰਚੇ ਦੇ ਵਿਸ਼ੇ ਨੇ, ਉਹਨਾਂ ਤੇ ਦੋਵੇਂ ਹੀ ਸਰਕਾਰਾਂ ਦੋਸ਼ੀ ਨੇ। ਸੋ।